ਅੱਸੀ ਪਰਸੈਂਟ ਭੱਠੇ ਸਾਡੇ ਬੰਦ ਹੋਣ ਦੇ ਕਿਨਾਰੇ ਇਸ ਤਰ੍ਹਾਂ ਪਏ ਆ, ਉਹਨਾਂ ਦੀ ਪ੍ਰੋਡਕਸ਼ਨ ਜਿਹੜੀ ਆ ਉਹ ਵੀਹ ਪਰਸੈਂਟ।
ਨਾਲ ਇਹ ਵੀ ਮੰਗ ਕਰਦੇ ਹੋ ਕਿ ਰਾਜਸਥਾਨ ਤੋਂ ਜਿਹੜੀ ਇੱਟ ਐਂਟਰ ਹੁੰਦੀ ਹੈ ਵੀ ਉਹਦੇ ਤੇ ਵੀ ਤੁਸੀਂ ਰੋਕ ਲਵਾਉਣ ਦੀ ਮੰਗ ਕਰਦੇ ਹੋ, ਜਾਂ ਤੁਹਾਨੂੰ ਸਿੱਧਾ ਇਤਰਾਜ਼ ਹੀ ਹੈ ਕਿ ਉਧਰੋਂ ਆ ਰਿਹਾ ਤੁਹਾਡਾ, ਇਹਦੇ ਨਾਲ ਵੀ ਇੰਡਸਟਰੀ ਨੂੰ ਨੁਕਸਾਨ ਹੋ ਰਿਹਾ?
ਅਸੀਂ ਸਰਕਾਰ ਨੂੰ ਬੇਨਤੀ, ਨਹੀਂ ਨਹੀਂ ਉਹ ਜੇਕਰ ਸਾਡੀ ਗਿਣਤੀ ਪੱਚੀ ਸੌ ਤੋਂ ਘੱਟ ਕੇ ਪੰਦਰਾਂ ਸੌ ਰਹਿ ਗਈ ਹੈ ਤਾਂ ਸਮਝ ਲਓ ਉਹ ਖਤਮ ਹੋਣ ਦੇ ਕੰਢੇ।
ਕਿਹੜੇ ਦਾਅਵੇ ਨਾਲ ਇਹ ਕਹਿ ਰਹੇ ਹੋ ਕਿ ਭੱਠੇ ਤੇ ਇੱਟਾਂ ਬਣਦੀਆਂ ਨੇ ਪਰ ਪੋਲਿਊਸ਼ਨ ਨਹੀਂ ਹੁੰਦਾ?
ਅੱਜ ਅਸੀਂ ਸਮਝਦੇ ਹਾਂ ਜਦੋਂ ਢਾਈ ਸੌ ਐਮ ਜੀ ਪੀ ਪੀ ਸੀ ਦੀ ਗਾਈਡਲਾਈਨ ਮੁਤਾਬਕ ਫੁੱਲਫਿਲ ਅਸੀਂ ਕਰਦੇ ਹਾਂ, ਅਸੀਂ ਤਾਂ ਐਨਵਾਇਰਮੈਂਟ ਫਰੈਂਡਲੀ ਹੋ ਗਏ। ਕਿ ਵੀਹ ਤੋਂ ਪੱਚੀ ਲੱਖ ਇੱਟ ਜਿਹੜੀ ਉਹ ਰਾਜਸਥਾਨ ਤੋਂ ਆਉਂਦੀ ਹੈ, ਕਿਉਂਕਿ ਉਹਨਾਂ ਨੇ ਐਨ ਜੀ ਟੀ ਦੇ ਆਰਡਰਾਂ ਨੂੰ ਵੀ ਫੁੱਲਫਿਲ ਨਹੀਂ ਕੀਤਾ ਹੋਇਆ। ਸਾਡੇ ਤੇ ਅਸੀਂ ਸਾਰੇ ਜਿਗ ਜੈਗ ਟੈਕਨੋਲੋਜੀ ਅਡਾਪਟ ਕੀਤੀ ਹੈ, ਅਸੀਂ ਉੱਥੇ ਕੋਲ ਵੀ ਕਰਸ਼ਡ ਯੂਜ਼ ਕਰਦੇ ਹਾਂ ਔਰ ਕਿਸੇ ਤਰ੍ਹਾਂ ਦੇ ਨੋਰਮਸ ਨੂੰ ਅਸੀਂ ਉਲੰਘਣਾ ਵੀ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਅੱਜ ਕੱਲ੍ਹ ਦਾ ਮੌਸਮ ਦੇਖ ਕੇ ਬਹੁਤ ਸਾਰੇ ਲੋਕਾਂ ਤੇ ਸਵਾਲ ਉੱਠਦੇ ਰਹੇ, ਜਿਸ ਦੇ ਵਿੱਚ ਮੁੱਖ ਤੌਰ ਤੇ ਕਿਸਾਨ ਨੂੰ ਦੋਸ਼ੀ ਠਹਿਰਾਇਆ ਜਾਂਦਾ ਰਿਹਾ। ਉਸ ਤੋਂ ਬਾਅਦ ਬੇਸ਼ੱਕ ਬਹੁਤ ਤਰ੍ਹਾਂ ਦਾ ਪੋਲਿਊਸ਼ਨ ਹੈ, ਬਹੁਤ ਤਰ੍ਹਾਂ ਪੂਰਾ ਸਾਲ ਪੋਲਿਊਸ਼ਨ ਹੁੰਦਾ, ਪਰ ਇਹ ਸਭ ਦੇ ਵਿਚਾਲੇ ਭੱਠੇ ਮਾਲਕ ਜਿਹੜੇ ਹੈਗੇ ਨੇ ਉਹ ਮੀਡੀਆ ਸਾਹਮਣੇ ਆਏ। ਉਹ ਕਹਿੰਦੇ ਕਿ ਸਾਨੂੰ ਵੀ ਇਹਦੇ ਵਿੱਚ ਨਿਸ਼ਾਨਾ ਬਣਾਇਆ ਜਾ ਰਿਹਾ, ਜਦ ਕਿ ਉਹ ਕਹਿੰਦੇ ਕਿ ਸਾਨੂੰ ਜਿਸ ਤਰ੍ਹਾਂ ਦੀਆਂ ਵੀ ਹਦਾਇਤਾਂ, ਚਾਹੇ ਉਹ ਐਨ ਜੀ ਟੀ ਦੇ ਵੱਲੋਂ ਹੋਣ ਜਾਂ ਫਿਰ ਅਦਾਲਤਾਂ ਦੇ ਵੱਲੋਂ ਹੋਣ ਜਾਂ ਫਿਰ ਸਰਕਾਰ ਦੇ ਵੱਲੋਂ ਹੋਣ, ਉਹ ਕਹਿੰਦੇ ਅਸੀਂ ਫੋਲੋ ਕਰਦੇ ਹਾਂ ਤਾਂ ਕਿ ਪੋਲਿਊਸ਼ਨ ਘੱਟ ਤੋਂ ਘੱਟ ਹੋਵੇ, ਕਿਉਂਕਿ ਭੱਠੇ ਨੇ ਪੂਰਾ ਸਾਲ ਚੱਲਣਾ। ਕਹਿੰਦੇ ਜੇ ਅਸੀਂ ਉਹਨਾਂ ਨੂੰ ਵੀ ਫੋਲੋ ਕਰ ਰਹੇ ਹਾਂ ਤਾਂ ਤਾਂ ਵੀ ਸਾਨੂੰ ਇਸ ਮਾਮਲੇ ਦੇ ਅੰਦਰ ਘੜੀਸਿਆ ਜਾ ਰਿਹਾ, ਸਾਨੂੰ ਬਦਨਾਮ ਕੀਤਾ ਜਾ ਰਿਹਾ, ਜਦ ਕਿ ਸਾਡਾ ਉਹਦੇ ਵਿੱਚ ਕੋਈ ਕਸੂਰ ਨਹੀਂ। ਹੋਰ ਵੀ ਬਹੁਤ ਸਾਰੇ ਮਾਮਲੇ ਆ ਜਿਹੜੇ ਅੱਜ ਮੀਡੀਆ ਦੇ ਸਾਹਮਣੇ ਰੱਖੇ ਨੇ। ਇਹ ਸਾਰੇ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਖੜੇ ਨੇ, ਜਨਰਲ ਸਕੱਤਰ ਸਾਹਿਬ ਨੇ। ਜਨਰਲ ਸਕੱਤਰ ਸਾਹਿਬ, ਕਿਹੜੇ ਦਾਅਵੇ ਨਾਲ ਇਹ ਕਹਿ ਰਹੇ ਹੋ ਕਿ ਭੱਠੇ ਤੇ ਇੱਟਾਂ ਬਣਦੀਆਂ ਨੇ ਪਰ ਪੋਲਿਊਸ਼ਨ ਨਹੀਂ ਹੁੰਦਾ?
ਇਹ ਜਿਹੜੀ ਭੱਠਾ ਇੰਡਸਟਰੀ ਆ, ਇਹ ਲਗਾਤਾਰ ਹੀ ਐਨਵਾਇਰਮੈਂਟ ਮੈਟਰ ਦੇ ਨਾਲ ਜੁੜੀ ਰਹੀ ਹੈ ਔਰ ਐਨਵਾਇਰਮੈਂਟ ਮੈਟਰ ਨੂੰ ਲੈ ਕੇ ਸਾਡੇ ਜਿਸ ਤਰ੍ਹਾਂ ਟੈਕਨੋਲੋਜੀਆਂ ਬਦਲਦੀਆਂ ਰਹਿੰਦੀਆਂ, ਅਸੀਂ ਆਪਦੇ ਇਸ ਡਾਕੂਮੈਂਟ 'ਚ ਵੀ ਦਿੱਤਾ ਹੈ। ਕਿਸੇ ਵੇਲੇ ਇਹ ਹੁੰਦਾ ਸੀ ਕਿ ਉਦੋਂ ਸਾਡਾ ਐਸ ਪੀ ਐਮ ਲੈਵਲ ਪੰਦਰਾਂ ਸੌ ਦੋ ਹਜ਼ਾਰ ਤੋਂ ਉੱਪਰ ਹੁੰਦਾ ਸੀ। ਜਦੋਂ ਦੀ ਇਹ ਅਸੀਂ ਐਨ ਜੀ ਟੀ ਦੇ ਆਰਡਰਾਂ ਨੂੰ ਫੁੱਲਫਿਲ ਕਰਕੇ ਜਿਗ ਜੈਗ ਟੈਕਨੋਲੋਜੀ ਨੂੰ ਅਡਾਪਟ ਕੀਤਾ, ਉਸ ਤੋਂ ਬਾਅਦ ਸਾਡੇ ਜਿਹੜੇ ਉਹ ਪਾਰਟੀਕਲ ਢਾਈ ਸੌ ਐਮ ਜੀ ਰਹਿ ਗਏ ਨੇ। ਅੱਜ ਅਸੀਂ ਸਮਝਦੇ ਹਾਂ ਜਦੋਂ ਢਾਈ ਸੌ ਐਮ ਜੀ ਪੀ ਪੀ ਸੀ ਦੀ ਗਾਈਡਲਾਈਨ ਮੁਤਾਬਕ ਫੁੱਲਫਿਲ ਅਸੀਂ ਕਰਦੇ ਹਾਂ, ਅਸੀਂ ਤਾਂ ਐਨਵਾਇਰਮੈਂਟ ਫਰੈਂਡਲੀ ਹੋ ਗਏ। ਸਾਡਾ ਇਹੀ ਕਿਲਾ ਹੈ ਵੀ ਜੇ ਸੈਂਟਰ ਗੌਰਮੈਂਟ ਵੱਲੋਂ ਜਾਂ ਕਿਸੇ ਗੌਰਮੈਂਟ ਅਦਾਰੇ ਵੱਲੋਂ, ਐਨ ਜੀ ਟੀ ਵੱਲੋਂ ਆਰਡਰ ਕੀਤੇ ਆ, ਸਾਡੇ ਨਾਲ ਜਿਹੜੀ ਐਡਜੁਆਇਨਿੰਗ ਸਟੇਟ ਰਾਜਸਥਾਨ ਆ, ਉੱਥੇ ਬਹੁਤਾਤ ਭੱਠਿਆਂ ਦੀ ਜਿਹੜਾ ਗੰਗਾ ਨਗਰ ਦੇ ਵਿੱਚ ਹੈਗੀ, ਜਿੱਥੇ ਨੌ ਸੌ ਤੋਂ ਉੱਪਰ ਭੱਠੇ ਨੇ, ਅਜੇ ਤੱਕ ਉੱਥੇ ਸਿਰਫ ਆਰਡੀਨਰੀ ਭੱਠੇ ਜਿਹੜਾ ਬਾਇਓਮਾਸ ਲੂਜ਼ ਫੂਕਦੇ ਨੇ, ਉੱਥੇ ਇਹ ਇੰਪਲੀਮੈਂਟ ਨਹੀਂ ਹੋ ਰਿਹਾ। ਅਸੀਂ ਗੌਰਮੈਂਟ ਦੇ ਨਾਲ ਹਮੇਸ਼ਾ ਹੀ ਇਸ ਗੱਲ ਦੇ ਨਾਲ ਖੜ੍ਹੇ ਹਾਂ ਕਿ ਅਸੀਂ ਫਰੈਂਡਲੀ, ਐਨਵਾਇਰਮੈਂਟ ਫਰੈਂਡਲੀ ਹਾਂ।
ਤੁਹਾਨੂੰ ਸਵਾਲ ਕੌਣ ਕਰਦਾ ਹੈ? ਕੌਣ ਕਿਹਨੇ ਸਵਾਲ ਕੀਤਾ ਤੁਹਾਨੂੰ ਕਿ ਪੋਲਿਊਸ਼ਨ ਦੇ ਵਿੱਚ ਤੁਹਾਡਾ ਵੱਡਾ ਵੱਡਾ ਯੋਗਦਾਨ?
ਇਹ ਟਾਈਮਜ਼ ਆਫ ਇੰਡੀਆ ਦੇ ਵਿੱਚ ਇੱਕ ਨਿਊਜ਼ ਲੱਗੀ ਸੀਗੀ, ਉਹ ਉਹ ਆਧਾਰ ਤੇ ਸਾਨੂੰ ਪਤਾ ਲੱਗਿਆ ਕਿ ਸਾਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਪਾਰਟੀਕੂਲਰ, ਜਦੋਂ ਕਿ ਅਸੀਂ ਇਹਦੇ ਹਿੱਸੇਦਾਰ ਨਹੀਂ। ਜੇ ਉੱਥੇ ਪਾਣੀ ਦੀ ਉਹਨਾਂ ਨੇ ਗੱਲ ਕੀਤੀ ਹੈ, ਅਸੀਂ ਇੱਕ ਵੀ ਪਾਣੀ ਦੀ ਬੂੰਦ ਜਿਹੜੀ ਵੇਸਟ ਨਹੀਂ ਔਰ ਉਹਨੂੰ ਅਸੀਂ ਸਨਰਾਈਜ਼ ਸੁਕਾਉਂਦੇ ਹਾਂ, ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਤਾਂ ਉਹ ਇੱਕ ਜਿਹੜੀ ਪੈਲਟਸ ਇੰਪਲੀਮੈਂਟ ਕਰਨ ਵਾਸਤੇ ਸਾਡਾ ਕੋਰਟ ਦੇ ਵਿੱਚ ਮੈਟਰ ਚੱਲਦਾ ਪਿਆ, ਕੋਰਟ ਡਿਸੀਜਨ ਹੈ ਵੀ ਅਸੀਂ ਉਹ ਪੈਲਟਸ ਜਿਹੜੇ ਆ ਨਾ ਜੀ, ਵੈਸੇ ਸਰਕਾਰ ਦੇ ਨਾਲ ਅਸੀਂ ਸਹਿਮਤ ਹਾਂ, ਪਰ ਉਹ ਪੰਜਾਹ ਪਰਸੈਂਟ ਉਹ ਪੈਲਟਸ ਦੇ ਵਿੱਚ ਅਦਰ ਥਿੰਗਸ ਪੈਂਦੀਆਂ ਤੇ ਪੰਜਾਹ ਪਰਸੈਂਟ ਉਹ ਪਰਾਲੀ ਪੈਂਦੀ ਹੈ। ਤਾਂ ਉਹ ਜਿਹੜਾ ਉਹਦਾ ਸੀਵੀ ਬਹੁਤ ਘੱਟ ਆ, ਉਹਦਾ ਰੇਟ ਬਹੁਤ ਜ਼ਿਆਦਾ ਹੈ, ਜਿਹੜਾ ਕਿ ਅਸੀਂ ਸਮਝਦੇ ਹਾਂ ਵੀ ਸਾਡੇ ਲਈ ਫੂਕਣਾ ਉਹਨੂੰ ਭੱਠੇ ਦੇ ਵਿੱਚ ਬਿਲਕੁਲ ਇੰਪੋਸੀਬਲ ਆ, ਅਸੀਂ ਫੂਕ ਸਕਦੇ ਨਹੀਂ। ਰੀਜ਼ਨ ਇਹ ਹੈ ਕਿ ਵੀਹ ਤੋਂ ਪੱਚੀ ਲੱਖ ਇੱਟ ਜਿਹੜੀ ਉਹ ਰਾਜਸਥਾਨ ਤੋਂ ਆਉਂਦੀ ਹੈ, ਕਿਉਂਕਿ ਉਹਨਾਂ ਨੇ ਐਨਜੀਟੀ ਦੇ ਆਰਡਰਾਂ ਨੂੰ ਵੀ ਫੁੱਲਫਿਲ ਨਹੀਂ ਕੀਤਾ ਹੋਇਆ। ਸਾਡੇ ਤੇ ਅਸੀਂ ਸਾਰੇ ਜਿਗ ਜੈਗ ਟੈਕਨੋਲੋਜੀ ਅਡਾਪਟ ਕੀਤੀ ਹੈ, ਅਸੀਂ ਉੱਥੇ ਕੋਲ ਵੀ ਕਰਸ਼ਡ ਯੂਜ਼ ਕਰਦੇ ਹਾਂ ਔਰ ਕਿਸੇ ਤਰ੍ਹਾਂ ਦੇ ਨੋਰਮਸ ਨੂੰ ਅਸੀਂ ਉਲੰਘਣਾ ਵੀ ਨਹੀਂ ਕਰਦੇ। ਅਸੀਂ ਇਹ ਕਹਿੰਦੇ ਆ ਵੀ ਇਹ ਜਿਹੜੇ ਜਾਂ ਤਾਂ ਉਹ ਜਿਹੜੇ ਪੈਲਟਸ ਨੇ ਉਹ ਆਲ ਇੰਡੀਆ 'ਚ ਲੈਵਲ 'ਚ ਇੰਪਲੀਮੈਂਟ ਹੋਣ, ਪਹਿਲੇ ਆਰਡਰ ਫੁੱਲਫਿਲ ਹੋਣ, ਸੈਕੰਡ ਇਹ ਜਿਹੜੇ ਫੁੱਲਫਿਲ ਹੋਣ, ਫਿਰ ਤਾਂ ਅਸੀਂ ਕਿਤੇ ਨਾ ਕਿਤੇ ਅਸੀਂ ਉਹ ਉਹਨੂੰ ਦੇਖ ਲਈਏ।
ਸਰਕਾਰ ਨੇ ਤੁਹਾਨੂੰ ਹੁਕਮ ਕੀਤੇ ਹੈ ਕਿ ਪਰਾਲੀ ਖਰੀਦੋ, ਪਰਾਲੀ ਨੂੰ ਯੂਜ਼ ਕਰੋ?
ਸਰਕਾਰ
ਕਿਉਂਕਿ ਸਰਕਾਰ ਵੀ ਇਹ ਕਿਤੇ ਨਾ ਕਿਤੇ ਚਾਹੁੰਦੀ ਹੋਊਗੀ ਕਿ ਜੇਕਰ ਪਰਾਲੀ ਭੱਠਿਆਂ ਦੇ ਵਿੱਚ ਯੂਜ਼ ਹੋਊਗੀ, ਤੁਹਾਡੇ ਕੋਲੇ ਜ਼ਿਗਜ਼ੈਗ ਟੈਕਨੋਲੋਜੀ ਹੈ, ਪੋਲਿਊਸ਼ਨ ਵੀ ਘਟੂਗਾ, ਪਰਾਲੀ ਦਾ ਵੀ ਰੱਖ ਰਖਾਅ ਹੋ ਜਾਊਗਾ।
ਸਰਕਾਰ ਨੇ ਇਹ ਇੰਪਲੀਮੈਂਟ ਬਾਉਂਡ ਕਰ ਦਿੱਤਾ ਕਿ ਕੋਲੇ ਦੀ ਥਾਂ ਤੇ ਤੁਸੀਂ ਵੀਹ ਪਰਸੈਂਟ ਪੈਲਟਸ ਫੂਕੋ।
ਤੁਹਾਨੂੰ ਹੁਕਮ ਹੋ ਗਏ ਲਿਖਤੀ ਤੌਰ ਤੇ ਤੁਹਾਡੇ ਕੋਲ?
ਹੁਕਮ ਹੋ ਗਏ, ਲੋਕ ਹੁਕਮ ਹੋ ਗਏ। ਅਸੀਂ ਇਹ ਆਪਦੀ ਤਕਲੀਫ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਅਸੀਂ ਗਏ ਹਾਂ, ਉੱਥੇ ਸਾਨੂੰ ਇਸ ਚੀਜ਼ ਦਾ ਸਟੇ ਮਿਲਿਆ। ਬਟ ਅਸੀਂ ਫਿਰ ਵੀ ਸਰਕਾਰ ਦੇ ਨਾਲ ਬੈਠ ਕੇ ਰਾਬਤਾ ਕਾਇਮ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਇੱਕ ਦੋ ਰੁਪਏ ਕਿਲੋ ਵਾਲੀ ਚੀਜ਼ ਆ, ਉਹ ਸਾਨੂੰ ਨੌ ਸਾਢੇ ਨੌ ਰੁਪਏ ਦਿੱਤੀ ਜਾਂਦੀ ਹੈ, ਜਦੋਂ ਕੋਈ ਉਹਦੇ ਵਿੱਚ ਵੀ ਪੰਜਾਹ ਪਰਸੈਂਟ ਹਿੱਸਾ ਪਰਾਲੀ ਹੈ ਤੇ ਪੰਜਾਹ ਪਰਸੈਂਟ ਅਦਰ ਥਿੰਗਸ ਆ। ਅਸੀਂ ਬੜੀ ਵਾਰ ਮਿਲਣ ਦੀ ਕੋਸ਼ਿਸ਼ ਕੀਤੀ ਕਿ ਜੇ ਕੋਈ ਪਰਾਲੀ ਦੀ ਸਮੱਸਿਆ ਤੇ ਅਸੀਂ ਇਹ ਪੰਦਰਾਂ ਵੀਹ ਪਰਸੈਂਟ ਅਸੀਂ ਲੈ ਕੇ ਉਹਨੂੰ ਮਿੱਟੀ 'ਚ ਮਿਕਸ ਕਰਕੇ ਇੰਟਰਨਲ ਫਿਊਲ ਦੇ ਤੌਰ ਤੇ ਯੂਜ਼ ਕਰਕੇ ਸਾਡਾ ਸਹਿਯੋਗ ਕੀਤਾ ਜਾਵੇ, ਸਾਨੂੰ ਸਬਸਿਡੀ ਦਿੱਤੀ ਜਾਵੇ ਕਿਸਾਨਾਂ ਵਰਗੋਂ, ਅਸੀਂ ਉਹਨੂੰ ਉਹਦੇ 'ਚ ਯੂਜ਼ ਕਰਨ ਦਾ ਕੋਸ਼ਿਸ਼ ਕਰ ਸਕਦੇ ਹਾਂ। ਵੀ ਇਹ ਥੋਪ ਦੇ ਨਾਲ ਜੇਕਰ ਸਾਡੀ ਗਿਣਤੀ ਪੱਚੀ ਸੌ ਤੋਂ ਘੱਟ ਕੇ ਪੰਦਰਾਂ ਸੌ ਰਹਿ ਗਈ ਹੈ ਤਾਂ ਸਮਝ ਲਓ ਉਹ ਖਤਮ ਹੋਣ ਦੇ ਕੰਢੇ।
ਤੁਹਾਡਾ ਮਤਲਬ ਹੈ ਕਿ ਕੰਸੈਂਟ ਲੈਣਾ ਚਾਹੀਦਾ ਇਸ ਤੁਹਾਡਾ?
ਬਿਲਕੁਲ ਕੰਸੈਂਟ ਵੀ ਲੈਣਾ ਚਾਹੀਦਾ ਸੀ। ਜੇਕਰ ਅਸੀਂ ਪਹਿਲਾਂ ਹੀ ਐਨਵਾਇਰਮੈਂਟ ਦੀ ਪਾਲਿਸੀ ਨੂੰ ਫੁੱਲਫਿਲ ਕੀਤਾ ਹੈ, ਜਿਗ ਜੈਗ ਟੈਕਨੋਲੋਜੀ ਨੂੰ ਕੀਤਾ ਹੈ, ਤਾਂ ਅਸੀਂ ਇਹ ਵੀ ਕਰਦੇ। ਪਰ ਅਸੀਂ ਨਾਲ ਇਹ ਵੀ ਗਿਲਾ ਕਰਦੇ ਹਾਂ ਵੀ ਸਾਡੇ ਨਾਲ ਗੁਆਂਢੀ ਸੂਬਾ ਰਾਜਸਥਾਨ ਦੇ ਵਿੱਚ ਉਹ ਦੇਸੀ ਭੱਠੇ ਚੱਲਦੇ ਆ, ਅਜੇ ਲੂਜ਼ ਬਾਇਓਮਾਸ ਖੁੱਲੀ ਉਹ ਚੀਜ਼ਾਂ ਨਾਲ ਪੱਕਦੇ ਆ, ਕੋਈ ਉਹਨਾਂ ਦਾ ਕੋਈ ਹੈ ਹੀ ਨਹੀਂ ਉਹ ਮਾਪਦੰਡ। ਤੇ ਸਾਡੇ ਤੇ ਇਹ ਸੈਕੰਡ ਚੀਜ਼ ਥੋਪ ਕੇ ਸਾਡੀ ਇੰਡਸਟਰੀ ਨੂੰ ਖਤਮ ਕਰਨ ਦਾ ਕੰਮ ਹੋ ਰਿਹਾ। ਜਿਹੜੇ ਅਸੀਂ ਹਜ਼ਾਰ ਮੈਂਬਰ ਸਾਡਾ ਸਾਡੇ ਤੋਂ ਵਿਛੜ ਗਿਆ, ਅਸੀਂ ਸਮਝਦੇ ਹਾਂ ਵੀ ਇਹ ਸਾਡਾ ਪੱਤਣ ਆ ਗਿਆ। ਅੱਸੀ ਪਰਸੈਂਟ ਭੱਠੇ ਸਾਡੇ ਬੰਦ ਹੋਣ ਦੇ ਕਿਨਾਰੇ ਇਸ ਤਰ੍ਹਾਂ ਪਏ ਆ, ਉਹਨਾਂ ਦੀ ਪ੍ਰੋਡਕਸ਼ਨ ਜਿਹੜੀ ਆ ਉਹ ਵੀਹ ਪਰਸੈਂਟ।
ਅੱਸੀ ਤੋਂ ਨੱਬੇ ਪਰਸੈਂਟ, ਵੀਹ ਪਰਸੈਂਟ ਪ੍ਰੋਡਕਸ਼ਨ ਆ। ਇੰਨੇ ਜ਼ਿਆਦਾ ਸਾਨੂੰ ਖਰਚੇ ਪੈਂਦੇ ਆ। ਸਾਡੇ ਬੌਂਡਡ ਕੇਸ ਸਾਡੇ ਤੇ ਰੋਜ਼ ਕੋਈ ਨਾ ਕੋਈ ਹੁੰਦਾ, ਜਦੋਂ ਕਿ ਅਸੀਂ ਉਹਦੇ 'ਚ ਸਾਡਾ ਕੋਈ ਕਸੂਰ ਨਹੀਂ ਹੁੰਦਾ, ਕਿਉਂਕਿ ਲੇਬਰ ਸਾਨੂੰ ਲਿਆਉਣੀਆਂ ਪੈਂਦੀਆਂ। ਸਾਡੀ ਉਲਟਾ ਲੇਬਰ ਜਿਹੜੀ ਆ, ਉਹ ਇਸ ਵੇਲੇ ਰਾਜਸਥਾਨ ਨੂੰ ਮੂਵ ਕਰ ਰਹੀ, ਕਿਉਂਕਿ ਸਾਡੀ ਇੰਡਸਟਰੀ ਘਟ ਰਹੀ ਹੈ, ਲੇਬਰ ਸਾਡੀ ਰਾਜਸਥਾਨ ਨੂੰ ਮੂਵ ਕਰ ਰਹੀ ਹੈ, ਉਹਨਾਂ ਨੂੰ ਵੀ ਘਰ-ਬਾਰ ਛੱਡ ਕੇ ਜਾ ਕੇ ਉਧਰ ਜਾਣਾ ਪੈ ਰਿਹਾ। ਤਾਂ ਸਾਡੀ ਸਰਕਾਰ ਨੂੰ ਇੱਕੋ ਹੀ ਬੇਨਤੀ ਆ ਵੀ ਸਾਡੀ ਬਾਂਹ ਫੜੀ ਜਾਵੇ ਤੇ ਸਾਡੀ ਟ੍ਰੇਡ ਦੀ ਜਿਹੜੀ ਉਹ ਜਿਹੜੀ ਬਣ ਚੁੱਕੀ ਆ ਵੀ ਅਸੀਂ ਖਤਮ ਹੋ ਜਾਣਾ, ਉਹਨੂੰ ਬਚਾਇਆ ਜਾਵੇ।
ਸਰਕਾਰ ਨਾਲ ਕੋਈ ਚਰਚਾ ਨਹੀਂ ਹੋਈ ਫਿਰ ਇਸ ਵਿਸ਼ੇ ਤੇ? ਕਿਉਂਕਿ ਤੁਹਾਨੂੰ ਸਿੱਧਾ ਕੋਰਟ ਹੀ ਜਾਣਾ ਪਿਆ ਹੁਕਮਾਂ ਤੋਂ ਬਾਅਦ। ਤੁਸੀਂ ਕੋਸ਼ਿਸ਼ ਨਹੀਂ ਕੀਤੀ ਕਿ ਸਰਕਾਰ ਨਾਲ ਚਰਚਾ ਹੋ ਜਾਵੇ ਇਸ ਬਾਰੇ?
ਅਸੀਂ ਅਸੀਂ ਅੱਜ ਵੀ ਸਾਰੀ ਪੰਜਾਬ ਐਸੋਸੀਏਸ਼ਨ ਸਾਰਿਆਂ ਹੀ ਸਟੇਟਾਂ ਤੋਂ, ਸਾਰਿਆਂ ਹੀ ਜ਼ਿਲ੍ਹਿਆਂ ਤੋਂ, ਸੌਰੀ, ਅਸੀਂ ਇੱਥੇ ਪਹੁੰਚੇ ਹੋਏ ਹਾਂ, ਕਿਉਂਕਿ ਅਸੀਂ ਇਸ ਕਰਕੇ ਹੀ ਸਰਕਾਰ ਅਗਾੜੀ ਪਹਿਲਾਂ ਵੀ ਬੜੀ ਕੋਸ਼ਿਸ਼ ਕੀਤੀ ਹੈ, ਪਰ ਸਾਡੀ ਗੱਲ ਨੂੰ ਸੁਣਿਆ ਨਹੀਂ ਗਿਆ। ਤਾਂ ਸਾਰੇ ਸਾਡੇ ਜਿਹੜੇ ਆ ਸਾਡੇ ਚੇਅਰਮੈਨ ਮਨਜਿੰਦਰ ਜੀ, ਇਹਨਾਂ ਨੇ ਵੀ ਬੜੀ ਕੋਸ਼ਿਸ਼ ਕੀਤੀ ਹੈ। ਸਾਡੇ ਪ੍ਰਧਾਨ ਹਰਮੇਸ਼ ਮੋਹੀ ਜੀ ਹੈ, ਸਾਡੇ ਸੰਗਰੂਰ ਦੇ ਪ੍ਰਧਾਨ ਹਰਵਿੰਦਰ ਸੇਖੋਂ ਜੀ ਆ, ਸਾਡੇ ਹੋਰ ਮੈਂਬਰ ਸਾਰੇ ਹੈਗੇ। ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ ਵੀ ਸਾਡੀ ਗੱਲ ਨੂੰ ਸੁਣਿਆ ਜਾਵੇ ਔਰ ਸਾਡੀ ਗੱਲ ਨੂੰ ਸੁਣ ਕੇ ਸਾਡਾ ਕੋਈ ਹੱਲ ਕੱਢਿਆ ਜਾਵੇ। ਅਸੀਂ ਇਹ ਵੀ ਕਹਿੰਦੇ ਆ ਕਿ ਜੇ ਹਜ਼ਾਰ ਭੱਠਾ ਬੰਦ ਹੋਇਆ ਤਾਂ ਉਹਦਾ ਰੈਵਨਿਊ ਦਾ ਲਾਸ ਵੀ ਸਟੇਟ ਗਵਰਨਮੈਂਟ ਦਾ। ਜੇਕਰ ਸਾਡੀ ਟ੍ਰੇਡ ਖਤਮ ਹੋ ਰਹੀ ਹੈ ਤੇ ਗਵਰਨਮੈਂਟ ਦਾ ਵੀ ਨੁਕਸਾਨ ਆ, ਉਹਦਾ ਜੀਐਸਟੀ ਦਾ ਵੀ ਨੁਕਸਾਨ ਆ, ਉਹਦੇ ਜਿਹੜਾ ਹੋਰ ਮਾਈਨਿੰਗ ਫੀਸ ਹੈਗੀ ਆ, ਰਾਇਲਟੀ, ਉਹਦਾ ਵੀ ਲਾਸ ਆ। ਜਦੋਂ ਕਿ ਜੇ ਇਹ ਸਾਰਾ ਕੁਝ ਰਾਜਸਥਾਨ ਤੋਂ ਆਉਣਾ, ਉੱਥੇ ਅਜੇ ਤੱਕ ਤੁਸੀਂ ਉਹ ਹਾਈਡਰਾਫਟ ਜਿਗ ਜੈਗ ਟੈਕਨੋਲੋਜੀ ਅਡਾਪਟ ਹੀ ਨਹੀਂ ਕੀਤੀ।
ਨਹੀਂ, ਤੁਸੀਂ ਨਾਲ ਇਹ ਵੀ ਮੰਗ ਕਰਦੇ ਹੋ ਕਿ ਰਾਜਸਥਾਨ ਤੋਂ ਜਿਹੜੀ ਇੱਟ ਐਂਟਰ ਹੁੰਦੀ ਹੈ ਵੀ ਉਹਦੇ ਤੇ ਵੀ ਤੁਸੀਂ ਰੋਕ ਲਵਾਉਣ ਦੀ ਮੰਗ ਕਰ ਰਹੇ ਹੋ, ਜਾਂ ਤੁਹਾਨੂੰ ਸਿੱਧਾ ਇਤਰਾਜ਼ ਹੀ ਹੈ ਕਿ ਉਧਰੋਂ ਆ ਰਿਹਾ ਤੁਹਾਡਾ, ਇਹਦੇ ਨਾਲ ਵੀ ਇੰਡਸਟਰੀ ਨੂੰ ਨੁਕਸਾਨ ਹੋ ਰਿਹਾ?
ਅਸੀਂ ਸਰਕਾਰ ਨੂੰ ਬੇਨਤੀ, ਨਹੀਂ ਨਹੀਂ, ਉਹਦਾ ਸਾਨੂੰ ਇੱਟ ਇੱਧਰ ਆਉਣ ਦਾ ਕੋਈ ਇਤਰਾਜ਼ ਨਹੀਂ। ਅਸੀਂ ਸਿਰਫ ਇਹ ਗਵਰਨਮੈਂਟ ਨੂੰ ਕਹਿੰਦੇ ਆ ਕਿ ਸਾਡੇ ਨਾਲ ਜਿਹੜਾ ਉਹ ਐਨਜੀਟੀ ਦੀ ਜਿਹੜੀਆਂ ਗਾਈਡਲਾਈਨਸ ਨੇ ਵੀ ਉਹ ਫੁੱਲਫਿਲ ਕਿਉਂ ਨਹੀਂ ਹੁੰਦੀਆਂ? ਜੇਕਰ ਅਸੀਂ ਐਨਵਾਇਰਮੈਂਟ ਫਰੈਂਡਲੀ ਹਾਂ ਤਾਂ ਉੱਥੇ ਐਨਵਾਇਰਮੈਂਟ ਸੇਮ ਆ। ਤੁਸੀਂ ਅੱਜ ਦੇਖੋ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਪੰਜ ਸੌ ਆ ਲਾਸਟ ਦਿਨਾਂ 'ਚ, ਤਾਂ ਦਿੱਲੀ ਦੇ ਵਿੱਚ ਚਾਰ ਸੌ ਆ।
ਨਹੀਂ, ਹੁਣ ਹੁਣ ਮੈਂ ਇਹਦੇ ਚੋਂ ਇਹ ਸਮਝਣਾ ਚਾਹੁੰਦਾ ਕਿ ਤੁਸੀਂ ਤੁਸੀਂ ਰਾਜਸਥਾਨ ਦੀ ਗਵਰਨਮੈਂਟ ਨੂੰ ਕਹਿੰਦੇ ਹੋ ਕਿ ਉਹ ਫੋਲੋ ਕਰਵਾਓ, ਜਾਂ ਪੰਜਾਬ ਦੀ ਗਵਰਨਮੈਂਟ ਨੂੰ ਕਹਿੰਦੇ ਹੋ ਕਿ ਅਸੀਂ ਵੀ ਫੋਲੋ ਨਾ ਕਰੀਏ, ਸਾਨੂੰ ਵੀ ਰਿਲੀਫ ਦਿੱਤਾ ਜਾਵੇ?
ਅਸੀਂ ਸਟੇਟ ਦੇ ਰਾਹੀਂ ਸੈਂਟਰ ਗਵਰਨਮੈਂਟ ਨੂੰ ਔਰ ਐਨਜੀਟੀ ਕੋਰਟ ਨੂੰ ਇਸ ਗੱਲ ਲਈ ਬੇਨਤੀ ਕਰਦੇ ਹਾਂ ਵੀ ਜਿਹੜੇ ਤੁਸੀਂ ਆਰਡਰ ਦੋ ਹਜ਼ਾਰ ਅਠਾਰਾਂ ਉੱਨੀ ਚ ਕੀਤੇ ਸੀ, ਤਾਂ ਉਹ ਰਾਜਸਥਾਨ ਅੱਜ ਤੱਕ ਕਿਉਂ ਨਹੀਂ ਫੁੱਲਫਿਲ ਕਰ ਪਾਇਆ? ਜੇ ਐਨਵਾਇਰਮੈਂਟ ਨੂੰ ਅਸੀਂ ਇੰਨਾ ਹੀ ਲੈ ਕੇ ਚਿੰਤਤ ਹੈਗੇ ਆ, ਤੁਸੀਂ ਮੈਂ ਉਹ ਗੱਲ ਕਰ ਰਿਹਾ ਸੀ ਨਾ ਕਿ ਫਾਜ਼ਿਲਕਾ ਜ਼ਿਲ੍ਹੇ ਦਾ ਏਅਰ ਇੰਡੈਕਸ ਪੰਜ ਸੌ ਆ, ਉੱਥੋਂ ਦੇ ਲੋਕ ਸਫਰ ਕਰ ਹੀ ਰਹੇ ਨੇ ਜੀ। ਜੇ ਉਹ ਸਫਰ ਕਰ ਰਹੇ ਆ ਤੇ ਇਹਦਾ ਮਤਲਬ ਇਹ ਹੈ ਵੀ ਉਹ ਉਹ ਪਰੇਸ਼ਾਨੀ 'ਚ ਹੈ। ਤਾਂ ਜੇ ਉੱਥੇ ਵੀ ਇਹ ਜੇ ਐਨਵਾਇਰਮੈਂਟ ਫਰੈਂਡਲੀ ਉਹ ਵੀ ਹੋ ਜਾਣ, ਉਹਨਾਂ ਦੇ ਟੈਕਨੋਲੋਜੀ ਅਡਾਪਟ ਕੀਤੀ ਜਾਵੇ, ਸਾਡਾ ਫਿਊਲ ਸਿਸਟਮ ਸੇਮ ਕੀਤਾ ਜਾਵੇ, ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਫਿਰ ਇੱਟ ਆਵੇ ਤਾਂ ਕੋਈ ਇਤਰਾਜ਼ ਨਹੀਂ।
ਸਾਡੀ ਕਾਸਟ ਆਫ ਜਿਹੜੀ ਬ੍ਰਿਕਸ ਆ, ਉਹ ਵੱਧ ਗਈ ਨਾ ਜੀ।
ਤੁਹਾਨੂੰ ਤੁਹਾਨੂੰ ਕਿੰਨਾ ਕਿਹਾ ਗਿਆ ਕਿ ਪਰਾਲੀ ਤੁਸੀਂ ਕਿੰਨੀ ਯੂਜ਼ ਕਰੋ, ਸੌ ਪਰਸੈਂਟ ਯੂਜ਼ ਕਰੋ, ਸੱਤਰ ਕਰੋ, ਪੰਜਾਹ ਕਰੋ, ਉਹਦੇ 'ਚ ਉਹਦੇ 'ਚ ਕੀ ਹੈ, ਨੋਰਮਸ ਕੀ ਹੈ?
ਜਿਹੜੀ ਪਰਾਲੀ ਤੋਂ ਬਣੇ ਹੋਏ ਪੈਲਟਸ ਬਾਰੇ ਸਾਨੂੰ ਉਹਨਾਂ ਨੇ ਬਾਉਂਡ ਕੀਤਾ ਵੀਹ ਪਰਸੈਂਟ ਪਰਾਲੀ ਤੋਂ ਬਣੇ ਹੋਏ ਪੈਲਟਸ। ਜਿਹੜੇ ਪੈਲਟਸ ਨੇ, ਉਹਨਾਂ ਦੇ ਵਿੱਚ ਪੰਜਾਹ ਪਰਸੈਂਟ ਅਦਰ ਥਿੰਗਸ ਪੈਂਦੀਆਂ। ਉਹਨਾਂ ਦੀ ਕੈਲੋਰੀਫਿਕ ਵੈਲਿਊ ਦੋ ਹਜ਼ਾਰ ਬਾਈ ਸੌ ਤੋਂ ਲੈ ਕੇ ਪੱਚੀ ਸੌ ਤੱਕ ਹੈ। ਅਸੀਂ ਕਹਿੰਦੇ ਆ ਵੀ ਜੇਕਰ ਸਾਨੂੰ ਉਹ ਕੋਲੇ ਦੀ ਜਗ੍ਹਾ ਤੇ ਫੂਕਣਾ ਪਿਆ ਤਾਂ ਉਹ ਤਿੰਨ ਗੁਣਾ ਫੂਕਣਾ ਪਊਗਾ। ਤਿੰਨ ਗੁਣਾ ਦਾ ਮਤਲਬ ਹੈ ਉਹਦੀ ਐਸ਼ ਵੀ ਓਨੀ ਬਾਹਰ ਆਏਗੀ, ਉਹਦੇ ਐਸ਼ ਕੰਟੈਂਟਸ ਵੀ ਬਾਹਰ ਆਣਗੇ, ਉਹ ਫਿਰ ਐਨਵਾਇਰਮੈਂਟ ਨੂੰ ਪ੍ਰੋਬਲਮ ਹੋਏਗੀ। ਅਸੀਂ ਅਸੀਂ ਤਾਂ ਉਹ ਇੱਕ ਅਖੀਰ ਜਿਸ ਤਰ੍ਹਾਂ ਮੰਗ ਕਰਦੇ ਹਾਂ ਵੀ ਜੇਕਰ ਸਰਕਾਰ ਨੂੰ ਕੋਈ ਜ਼ਿਆਦਾ ਸਾਡੇ ਨਾਲ ਇਹ ਇਹ ਐਨਵਾਇਰਮੈਂਟ ਨੂੰ ਪ੍ਰੋਬਲਮ ਆ ਤੇ ਸਾਡੇ ਨਾਲ ਟੇਬਲ ਟਾਕ ਕੀਤੀ ਜਾਵੇ। ਸੈਕੰਡ, ਸਾਡਾ ਜਿਹੜਾ ਉਹ ਐਨਜੀਟੀ ਦੇ ਆਰਡਰ ਨੇ, ਉਹ ਸੈਂਟਰ ਸਰਕਾਰ ਦੇ ਰਾਹੀਂ ਰਾਜਸਥਾਨ 'ਚ ਇੰਪਲੀਮੈਂਟ ਕਰਾਏ ਜਾਣ। ਮਤਲਬ ਦੇਖੋ, ਅੱਜ ਸਾਡੀ ਲਾਈਨ ਦੇ ਵਿੱਚ ਜੇ ਉਧਰ ਸਫਰ ਕਰ ਰਿਹਾ ਸਾਡਾ ਟ੍ਰੇਡ, ਤਾਂ ਅਸੀਂ ਚਾਹੁੰਦੇ ਹਾਂ ਵੀ ਉਹ ਐਨਵਾਇਰਮੈਂਟ ਉਹ ਵੀ ਅ, ਲੈ ਕੇ ਉਹਨੂੰ ਕਲੀਅਰ ਕਰਨ।
ਉਹ ਕਹਿ ਰਹੇ ਨੇ ਕਿ ਸਾਡਾ ਰੁਜ਼ਗਾਰ ਜਿਹੜਾ ਉਹ ਖਤਰੇ ਦੇ ਵਿੱਚ ਹੈ। ਖਤਰੇ ਦੇ ਕਈ ਕਾਰਨ ਉਹਨਾਂ ਨੇ ਅ, ਵਿੱਚ ਦੱਸਿਆ, ਤਾਂ ਉਹ ਸਿੱਧੇ ਤੌਰ ਤੇ ਕਹਿੰਦੇ ਆ ਕਿ ਸਰਕਾਰ ਨਾਲ ਚਰਚਾ ਕਰਨਾ ਚਾਹੁੰਦੇ ਆ, ਉਹਨਾਂ ਆਪਣੀ ਗੱਲ ਰੱਖਣੀ ਚਾਹੁੰਦੇ ਆ। ਆਪਣੇ ਸਹਿਯੋਗੀ ਗੁਰਸਿਮਰਨ ਸਿੰਘ ਨਾਲ ਮੈਂ ਰਵੀ ਸਿੰਘ ਰਾਹੁਲ, ਦਾ unmute, ਚੰਡੀਗੜ੍ਹ।